ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਵਾਹਿਗੁਰੂ ਜੀ ਤੁਹਾਨੂੰ ਖੁਸ਼ ਰੱਖਣ, ਤੁਸੀਂ ਦੁਖੀ ਨਾ ਹੋਵੋ, ਕਿਉਂਕਿ ਦੁੱਖ ਹੁੰਦਾ ਨਾ ਜੀ ਜਿਹੜਾ, ਉਹ ਅੰਦਰੋਂ ਅੰਦਰੀ ਬੰਦੇ ਨੂੰ ਖਤਮ ਕਰ ਦਿੰਦਾ। ਸੋ ਮੇਰੀ ਰੱਬ ਅੱਗੇ ਹੀ ਅਰਦਾਸ ਹੈ ਵੀ ਜੋ ਵੀ ਮੇਰੇ ਭੈਣ ਭਰਾ ਮੇਰੇ ਨਾਲ ਜੁੜਿਆ, ਉਹਨਾਂ ਨੂੰ ਕੋਈ ਦੁੱਖ ਤਕਲੀਫ ਨਾ ਆਵੇ। ਪਰਮਾਤਮਾ ਜੀ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੀ, ਜਿੰਨਾ ਚਿਰ ਉਹਨਾਂ ਦੀ ਜ਼ਿੰਦਗੀ ਉਹਨਾਂ ਨੂੰ ਖੁਸ਼ੀਆਂ ਹੀ ਦੇਵੀਂ ਪਰਮਾਤਮਾ। ਦੇਖੋ ਜੀ, ਜਨਮ ਤੇ ਮੌਤ ਤਾਂ ਪਰਮਾਤਮਾ ਦੇ ਹੱਥ ਹੈ, ਉਹ ਤਾਂ ਉਹਨਾਂ ਨੇ ਦੇਣੀ ਹੈ ਪਰਮਾਤਮਾ ਨੇ। ਮੌਤ ਵੀ ਆਪਣੀ ਲਿਖੀ ਹੁੰਦੀ ਹੈ, ਜਨਮ ਵੀ, ਪਰ ਆਪਾਂ ਵਸੀਲੇ ਕਰਦੇ ਰਹਿੰਦੇ ਹਾਂ, ਭੱਜੇ ਫਿਰਦੇ ਰਹਿੰਦੇ ਹਾਂ ਵੀ ਮੈਂ ਮਰ ਨਾ ਜਾਵਾਂ, ਇੱਥੋਂ ਹੋਇਆ ਬਚ ਜਾਵਾਂ, ਬਚ ਜਾਵਾਂ, ਮੈਂ ਆਏਂ ਕਰ ਜਾ, ਕਿਉਂਕਿ ਮੌਤ ਦਾ ਦਿਨ ਤਾਂ ਪਰਮਾਤਮਾ ਨੇ ਆਪਣੇ ਜਨਮ ਵੇਲੇ ਤੈਅ ਕਰਤਾ ਹੁੰਦਾ। ਸੋ ਇਹਨਾਂ ਚੀਜ਼ਾਂ ਦੀਆਂ ਫਿਕਰਾਂ ਛੱਡੋ, ਜਿਸ ਮੌਤ ਨੇ ਆ ਕੇ ਰਹਿਣਾ ਉਹਦਾ ਕੀ ਫਿਕਰ ਕਰਨਾ। ਸੋ ਇਹ ਟੈਨਸ਼ਨਾਂ ਕਦੇ ਵੀ ਨਾ ਕਰੋ। ਮੈਂ ਤੁਹਾਡੇ ਨਾਲ ਅੱਜ ਗੱਲ ਕਰਦੀ ਹਾਂ ਵੀ ਲੋਕ ਹੈ ਜਿਹੜੇ ਹਨਾ, ਰਵਾ ਤਾਂ ਤੁਹਾਨੂੰ ਦਿੰਦੇ ਹੀ ਆ, ਇੱਕ ਬਿੰਦ 'ਚ ਰਵਾ ਦਿੰਦੇ ਆ ਹਨਾ, ਕੋਈ ਜ਼ੋਰ ਨਹੀਂ ਲੱਗਦਾ, ਕੋਈ ਐਸੀ ਚੋਮੀ ਗੱਲ ਕਹਿ ਦਿੰਦੇ ਆ ਵੀ ਜਿਹੜੀ ਤੁਸੀਂ ਝੱਲੀ ਨਾ ਸੋਥੋਂ ਜਾਂਦੀ ਹੋਵੇ, ਬਲ ਹਾਲਾਂਕਿ ਤੁਸੀਂ ਉਹ ਗਲਤੀ ਕੀਤੀ ਨਾ ਹੋਵੇ, ਪਰ ਤੁਹਾਨੂੰ ਲੋਕ ਉਹਦਾ ਮੋਹਰਾ ਬਣਾ ਦਿੰਦੇ ਆ ਵੀ ਤੁਸੀਂ ਐਂ ਕੀਤਾ ਹਨਾ। ਪਰ ਮੈਂ ਫਿਰ ਵੀ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਆਪਣੀ ਜ਼ਿੰਦਗੀ ਸੌਖੇ ਤਰੀਕੇ ਨਾਲ ਜਿਉਂ ਲਓ। ਲੋਕ ਲੋਕ ਤੁਹਾਨੂੰ ਨਾ ਤਾਂ ਵੀਰੇ ਜਿਉਣ ਦਿੰਦੇ ਆ, ਨਾ ਤੁਹਾਨੂੰ ਹੱਸਣ ਦਿੰਦੇ ਆ। ਲੋਕਾਂ ਦਾ ਕੰਮ ਹੈ ਤੁਹਾਨੂੰ ਰਵਾਉਣਾ। ਪਲੀਜ਼ ਤੁਸੀਂ ਹੱਸਣਾ ਸਿੱਖ ਲਓ, ਹੱਸਣਾ ਸਿੱਖ ਲਓਗੇ ਤਾਂ ਜ- ਜ਼ਿੰਦਗੀ ਹੈ ਜਿਹੜੀ ਆਪਣੀ ਸੌਖੀ ਟੱਪ ਜੂਗੀ। ਜ- ਰੋ ਕੇ ਤਾਂ ਤੁਹਾਨੂੰ ਪਤਾ ਹੀ ਹੈ ਵੀਰੇ, ਇੱਕ ਦਿਨ ਵੀ ਨਹੀਂ ਟੱਪਦਾ। ਜੇ ਮੈਂ ਕਿਤੇ ਰੋ ਪਾ ਨਾ, ਦੁੱਖ 'ਚ ਆਈ, ਮੈਂ ਵੀ ਰੋ ਪੈਂਦੀ ਹਾਂ, ਮੇਰੇ 'ਚ ਮੇਰੇ 'ਚ ਵੀ ਦਿਲ ਹੀ ਆਖਰ ਨੂੰ, ਮੈਂ ਰੋ ਪੈਂਦੀ ਹਾਂ ਕਦੇ ਨਾ ਕਦੇ ਤਕਲੀਫ 'ਚ ਆ ਕੇ ਤੇ, ਪਰ ਫਿਰ ਉਹਦੇ ਮੇਰਾ ਸਾਰਾ ਦਿਨ ਜੀਅ ਨਹੀਂ ਲੱਗਦਾ ਤੇ ਮੈਨੂੰ ਐਂ ਜੇ ਲੱਗਦਾ ਵੀ ਜ਼ਿੰਦਗੀ ਕੀ ਹੈ। ਸੋ ਇਸ ਕਰਕੇ ਮੇਰੀ ਤਾਂ ਤੁਹਾਨੂੰ ਇਹੀ ਸਲਾਹ ਹੈ ਵੀ ਜਿਹੜੇ ਦੁੱਖ ਹੈ ਉਹ ਤਾਂ ਲੋਕ ਦੇ ਹੀ ਦਿੰਦੇ ਆ। ਮੈਂ ਕਹਿੰਦੀ ਹਾਂ ਥੋੜ੍ਹਾ ਜਿਹਾ ਹੱਸ ਕੇ ਜ਼ਿੰਦਗੀ ਕੱਟ ਲਓ, ਸੌਖੀ ਰਹੋਗੇ। ਲੋਕਾਂ ਦਾ ਕੰਮ ਹੈ ਤੁਹਾਨੂੰ ਰਵਾਉਣਾ, ਪਰ ਤੁਸੀਂ ਕੀ ਕਰਨਾ, ਤੁਸੀਂ ਹੱਸਣਾ, ਤੁਸੀਂ ਖੁਸ਼ ਰਹਿਣਾ। ਮੈਂ ਹੁਣ ਤੁਹਾਨੂੰ ਗੱਲ ਦੱਸਦੀ ਹਾਂ, ਲੋਕ ਕੀ ਲੋਕ ਪਤਾ ਅੱਜ ਕੱਲ੍ਹ ਕੈਸੇ ਹੋ ਚੱਲੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੈਂ ਤੁਹਾਨੂੰ ਦੱਸ ਰਹੀ ਹਾਂ, ਪਤਾ ਤੁਹਾਨੂੰ ਵੀ ਹੈ। ਤੁਸੀਂ ਅਣਜਾਣ ਬਣ ਜਾਂਦੇ ਹੋ, ਅਣਜਾਣ ਨਾ ਬਣਿਆ ਕਰੋ, ਕਿਉਂਕਿ ਪਿੱਠ ਪਿੱਛੇ ਬੁਰਾਈ ਉਹਨਾਂ ਦੀ ਹੁੰਦੀ ਹੈ ਜਿਨ੍ਹਾਂ ਦੇ ਵਿੱਚ ਕੋਈ ਕਣ ਕੰਡਾ ਹੁੰਦਾ। ਮੈਂ ਇੱਕ ਗੱਲ ਮੇਰੀ ਯਾਦ ਰੱਖਿਓ, ਜਿਹੜੇ ਬੰਦੇ ਨੂੰ ਲੋਕ ਨਿੰਦਦੇ ਆ, ਦੁਨੀਆ ਨਿੰਦਦੀ ਆ, ਉਹ ਬੰਦੇ 'ਚ ਕੋਈ ਨਾ ਕੋਈ ਗੱਲਬਾਤ ਤਾਂ ਜ਼ਰੂਰ ਹੁੰਦੀ ਹੈ। ਕਿਉਂਕਿ ਜਿਨ੍ਹਾਂ ਨੂੰ ਲੋਕ ਸਲਾਹੁੰਦੇ ਆ ਵੀ ਆਹ ਬੰਦਾ ਤਾਂ ਚੰਗਾ ਗਾ, ਸਮਝ ਲਓ ਵੀ ਉਹ ਲੋਕ ਉਹਨਾਂ ਦੇ ਅਹਿਸਾਨਾਂ ਥੱਲੇ ਦਬੇ ਹੋਏ ਆ, ਜਾਂ ਕੋਈ ਗੱਲ ਹੈ ਵੀ ਜਿਸ ਕਰਕੇ ਸਲਾਹ ਰਹੇ। ਨਿੰਦਦੇ ਕਿਹਨੂੰ ਹੈ, ਨਿੰਦਿਆ ਕਿਹਦੀ ਹੁੰਦੀ ਹੈ? ਵੈਸੇ ਤਾਂ ਨਿੰਦਿਆ ਹੋਣੀ ਜ਼ਰੂਰੀ ਹੈ, ਪਰਮਾਤਮਾ ਦੇ ਘਰੇ ਸਵਰਗਾਂ 'ਚ ਜਾਂਦੇ ਹਾਂ ਆਪਾਂ। ਨਿੰਦਦੇ ਕਿਹਨਾਂ ਨੂੰ ਹੈ? ਜਿਹੜੇ ਅੜਦੇ ਆ, ਜਿਹੜੇ ਜਵਾਬ ਦਿੰਦੇ ਆ, ਜਿਹੜੇ ਮੋੜ ਤੋੜ ਕਰਦੇ ਆ, ਉਹਨਾਂ ਨੂੰ ਲੋਕ ਨਿੰਦ ਦਿੰਦੇ ਆ। ਹਾਂਜੀ ਤਾਂ ਮਾੜਾ, ਇਹ ਤਾਂ ਬੇਇੱਜ਼ਤ ਹੈ। ਤੁਸੀਂ ਇੱਕ ਹੋਰ ਗੱਲ ਦੇਖ ਲਿਓ, ਅੱਜ ਕੱਲ੍ਹ ਕਿਸੇ ਦੇ ਘਰੇ ਰਿਸ਼ਤਾ ਹੁੰਦਾ ਹੋਵੇ, ਕਿਸੇ ਵੀ ਬੱਚੇ ਦਾ ਕੋਈ ਸਹਿਯੋਗ ਜੁੜਦਾ ਹੋਵੇ, ਤਾਂ ਲੋਕ ਐਡੇ ਕੁ ਬੇ ਬੇਵਕੂਫ ਹੈ, ਚੱਕ ਕੇ ਉਹਦਾ ਨਾਮ ਲੈ ਦਿੰਦੇ ਆ ਵੀ ਇਹ ਬੰਦਾ ਤਾਂ ਮਾੜਾ ਜੀ, ਇਹ ਤਾਂ ਗਲਤ ਹੈ, ਚੱਕ ਕੇ ਉਹਦੇ ਕਰੈਕਟਰ ਦੀ ਉਂਗਲੀ ਠੋਕ ਦਿੰਦੇ ਆ, ਚਾਹੇ ਉਹਦੇ ਬਾਰੇ ਉਹ ਕੁਛ ਨਾ ਜਾਣਦੇ ਹੋਣ, ਕੁਛ ਨਾ ਉਹਨਾਂ ਨੂੰ ਪਤਾ ਹੋਵੇ, ਪਰ ਉਹਨਾਂ ਨੂੰ ਸਵਾਦ ਆਉਂਦਾ ਵੀ ਅਸੀਂ ਬਹਿਬਤ ਕਰਤੀ, ਅਸੀਂ ਭਾਨੀ ਮਾਰਤੀ। ਸੋ ਉਹਨਾਂ ਲੋਕਾਂ ਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਵੀ ਸੰਜੋਗ ਪਰਮਾਤਮਾ ਲਿਖਦਾ। ਜੇ ਕਿਤੇ ਤੁਹਾਡੇ ਹੱਥ 'ਚ ਹੁੰਦੇ ਤਾਂ ਤੁਸੀਂ ਮੈਨੂੰ ਲੱਗਦਾ ਕਿਸੇ ਦਾ ਵਿਆਹ ਹੀ ਨਹੀਂ ਸੀ ਹੋਣ ਦੇਣਾ। ਕਹਿਣ ਦਾ ਭਾਵ ਵੀ ਜਿਹੜੇ ਲੋਕ ਹੈ ਉਹ ਤੁਹਾਨੂੰ ਜਰ ਨਹੀਂ ਸਕਦੇ। ਜਨਮ ਤੇ ਮੌਤ ਪਰਮਾਤਮਾ ਲਿਖਦਾ, ਸੰਜੋਗ, ਮਿਲਣਾ, ਵਿਛੜਨਾ, ਇਹ ਸਭ ਪਰਮਾਤਮਾ ਲਿਖਦਾ। ਪਰ ਮੂਰਖ ਲੋਕਾਂ ਨੂੰ ਇਹ ਨਹੀਂ ਪਤਾ ਵੀ ਪਰਮਾਤਮਾ ਬਹੁਤ ਵੱਡੀ ਚੀਜ਼ ਹੈ। ਤੁਹਾਡੇ ਲੱਖ ਚਾਹੁਣ 'ਤੇ ਵੀ ਜੇ ਤੁਸੀਂ ਕਿਸੇ ਦੇ ਕੰਮ 'ਚ ਡਿੱਕਾ ਲਾਉਂਗੇ, ਜੇ ਉਹ ਕੰਮ ਨੇ ਬਣਨਾ ਹੋਇਆ ਨਾ, ਤਾਂ ਪਰਮਾਤਮਾ ਬਣਾ ਕੇ ਛੱਡੂਗਾ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਜਿੰਨਾ ਮਰਜ਼ੀ ਕਿਸੇ ਦੇ ਰਿਸ਼ਤਿਆਂ 'ਚ ਭਾਨੀਆਂ ਮਾਰ ਲਓ, ਚਾਹੇ ਕਾਸੇ 'ਚ ਵੀ ਭਾਨੀ ਮਾਰ ਲਓ ਤੁਸੀਂ, ਇਹ ਤੁਹਾਡੀ ਬੇਵਕੂਫੀ ਹੈ, ਕਿਉਂਕਿ ਤੁਹਾਡਾ ਗੁਰੂ ਉੱਤੇ ਬੈਠਾ, ਉਹ ਤੁਹਾਡੇ ਲੇਖੇ ਜੋਖੇ ਦੇ ਰਿਹਾ। ਸੋ ਜਿਹੜੇ ਭਾਨੀਆਂ ਮਾਰਦੇ ਆ ਕਿਸੇ ਦੇ ਰਿਸ਼ਤਿਆਂ 'ਚ, ਕਾਸੇ 'ਚ ਵੀ ਭਾਨੀਆਂ ਮਾਰਦੇ ਆ, ਕਿਸੇ ਦੀ ਨਿੰਦਿਆ ਕਰਦੇ ਆ, ਉਹ ਨਰਕਾਂ ਨੂੰ ਜਾਂਦੇ ਆ। ਇਹ ਗੱਲ ਤਾਂ ਇਹ ਆ, ਨਿੰਦਿਆ, ਚੁਗਲੀ, ਕਿਸੇ ਦਾ ਦਿਲ ਦੁਖਾਉਣ ਵਾਲਾ ਬੰਦਾ ਨਰਕਾਂ ਨੂੰ ਜਾਂਦਾ। ਨਰਕਾਂ ਨੂੰ ਉਹ ਕਿਉਂ ਜਾਂਦਾ? ਕਿਉਂਕਿ ਉਹਨੇ ਜਿਹੜੀ ਪਰਮਾਤਮਾ ਦੀ ਬਣਾਈ ਇੱਕ ਦੇਹ ਹੁੰਦੀ ਆ, ਆਤਮਾ ਹੁੰਦੀ ਹੈ, ਕਿਉਂਕਿ ਹਰ ਇੱਕ ਪਰਮਾਤਮਾ ਨੇ ਜੀਵ ਬਣਾਇਆ ਹੁੰਦਾ, ਉਹਦੇ ਵਿੱਚ ਆਤਮਾ ਪਰਮਾਤਮਾ ਨੇ ਪਾਈ ਹੁੰਦੀ ਹੈ। ਫਿਰ ਵੀ ਬੰਦਾ ਉਹ ਆਤਮਾ ਨੂੰ ਤੜਫਾਉਂਦਾ ਅਤੇ ਫਿਰ ਉਹਦੀਆਂ ਜਿਹੜੀਆਂ ਬਦਦੁਆਵਾਂ ਨਿਕਲਦੀਆਂ ਉਹ ਬੰਦੇ ਨੂੰ ਲੈਂਦੀਆਂ, ਫਿਰ ਉਹ ਜਾਂਦਾ ਨਰਕਾਂ ਨੂੰ। ਕੁਛ ਤਾਂ ਹੁਣ ਨਰਕ ਇੱਥੇ ਭੋਗ ਰਹੇ ਆ, ਪਰ ਬੇਸ਼ਰਮ ਐਡੇ ਲੋਕ ਆ, ਗੌਲਦੇ ਨਹੀਂ। ਸੋਡੇ ਭਾਨੀਆਂ ਮਾਰਨ ਨਾਲ, ਸੋਡੇ ਕੁਛ ਬੋਲਣ ਨਾਲ ਕੁਛ ਨਹੀਂ ਹੁੰਦਾ। ਪਤਾ ਸਾਰਿਆਂ ਨੂੰ ਸਾਰਾ ਹੀ ਹੁੰਦਾ, ਪਤਾ ਲੱਗ ਜਾਂਦਾ ਵੀ ਆਹ ਬੰਦਾ ਸਾਡੇ 'ਤੇ ਮਾੜੀ ਕਰਦਾ, ਬਹਿਬਤ ਕਰਦਾ, ਪਤਾ ਲੱਗੇ ਬਿਨਾਂ ਨਹੀਂ ਕਦੇ ਰਹਿੰਦਾ। ਕਦੇ ਵੀ ਨਾ ਤੁਸੀਂ ਨਿੰਦਿਆ ਕਰਕੇ ਜਾਂ ਕਿਸੇ ਦੀ ਕੋਈ ਚੁਗਲੀ ਕਰਕੇ ਜਾਂ ਭਾਨੀ ਮਾਰ ਕੇ ਇਹ ਨਾ ਸੋਚਿਓ ਵੀ ਤੁਹਾਡਾ ਕਿਸੇ ਨੂੰ ਪਤਾ ਨਹੀਂ ਲੱਗਿਆ। ਪਤਾ ਹੁੰਦਾ, ਸਾਰਾ ਪਤਾ ਹੁੰਦਾ ਵੀ ਕਿਹੜੇ ਬੰਦੇ ਨੇ ਕਿਹੜੀ ਬਹਿਬਤ ਕੀਤੀ ਹੈ। ਬੰਦਾ ਉਹ ਚੁੱਪ ਕਿਉਂ ਕਰ ਜਾਂਦਾ? ਕਿਉਂ? ਕਿਉਂਕਿ ਉਹਦੀਆਂ ਪਰਮਾਤਮਾ 'ਤੇ ਡੋਰੀਆਂ ਹੁੰਦੀਆਂ, ਉਹ ਲੱਲੀ ਸੱਲੀ ਦੀ ਫਿਰ ਪਰਵਾਹ ਨਹੀਂ ਕਰਦਾ। ਉਹਨੂੰ ਪਤਾ ਹੁੰਦਾ ਵੀ ਮੇਰੇ ਕੰਮ ਮੇਰੇ ਪਰਮਾਤਮਾ ਨੇ ਬਣਾਉਣੇ ਆ, ਮੈਂ ਕਿਉਂ ਗਿਰੇ ਹੋਏ ਲੋਕਾਂ ਦੇ ਮੂੰਹ ਲੱਗਾ। ਗਿਰੇ ਹੋਏ ਲੋਕ ਖੁਸ਼ ਹੋਏ ਬੈਠੇ ਰਹਿੰਦੇ ਆ ਵੀ ਅਸੀਂ ਬਹਿਬਤ ਕਰਤੀ, ਸਾਡਾ ਪਤਾ ਨਹੀਂ ਲੱਗਿਆ ਅਤੇ ਅਸੀਂ ਐਂ ਕਰਤਾ। ਪਤਾ ਵੀਰੇ ਸਾਰਾ ਹੁੰਦਾ ਸਾਹਮਣੇ ਵਾਲੇ ਪਰਸਨ ਨੂੰ, ਪਰ ਉਹ ਤੁਹਾਡੇ ਗੰਦ ਦੇ ਮੂੰਹ ਨਹੀਂ ਲੱਗਣਾ ਚਾਹੁੰਦਾ ਹੁੰਦਾ। ਕਿਉਂਕਿ ਇੱਕ ਬੰਦਾ ਜਿਹੜਾ ਗਿਰ ਗਿਆ, ਪਹਿਲੀ ਗੱਲ ਤਾਂ ਸਹੀ ਬੰਦਾ, ਸੱਚਾ ਬੰਦਾ ਕਦੇ ਕਿਸੇ ਦੀ ਨਿੰਦਿਆ ਨਹੀਂ ਕਰਦਾ। ਕਿਉਂ? ਕਿਉਂਕਿ ਉਹ ਪਰਮਾਤਮਾ ਤੋਂ ਡਰਦਾ ਹੁੰਦਾ, ਉਹਨੂੰ ਪਤਾ ਹੁੰਦਾ ਵੀ ਪਰਮਾਤਮਾ ਉੱਪਰ ਬੈਠਾ, ਲੇਖਾ ਜੋਖਾ ਲੈਣ ਨੂੰ ਬੈਠਾ, ਵੀ ਜੇ ਮੈਂ ਬਹਿਬਤ ਕਰੂੰਗਾ ਤਾਂ ਪਰਮਾਤਮਾ ਨੇ ਮੈਥੋਂ ਲੇਖਾ ਲੈਣਾ। ਸੋ ਮੂਰਖ ਲੋਕ ਹੁੰਦੇ ਆ ਜਿਹੜੇ, ਉਹ ਸਮਝ ਲੈਂਦੇ ਆ ਵੀ ਰੱਬ ਸਾਡੇ ਹੱਥ 'ਚ ਹੈ, ਅਸੀਂ ਜੋ ਕਰਾਂਗੇ ਰੱਬ ਨੂੰ ਮਨਜ਼ੂਰ ਆ। ਪਰ ਤੁਹਾਨੂੰ ਨਹੀਂ ਪਤਾ ਵੀ ਰੱਬ ਨੇ ਤੁਹਾਨੂੰ ਕਿਹੜੀਆਂ ਬਿਪਤਾ 'ਚ ਸਿੱਟ ਦੇਣਾ ਗਾ। ਸੋ ਕਿਸੇ 'ਤੇ ਮਾੜੀ ਕਰਨ ਵਾਲਾ ਨਾ ਤਾਂ ਸੌਖਾ ਰਿਹਾ, ਨਾ ਸੌਖਾ ਰਹੇ। ਮੂਰਖ ਲੋਕ ਕੀ ਹੁੰਦੇ ਆ? ਮੂਰਖ ਲੋਕਾਂ ਦੀਆਂ ਨਿਸ਼ਾਨੀਆਂ, ਉਹ ਦੂਜਿਆਂ ਦੀ ਨਿੰਦਿਆ ਕਰਦੇ ਆ, ਉਹ ਦੂਜਿਆਂ ਦੇ ਕੰਮ 'ਚ ਟੰਗਾ ਅੜਾਉਂਦੇ ਆ। ਮੰਨ ਲਓ ਤੁਸੀਂ ਆਪਦੇ ਸਕੇ ਭਰਾ ਨਾਲ ਤੁਰੇ ਜਾਂਦੇ ਹੋ, ਮੋਟਰਸਾਈਕਲ 'ਤੇ ਤੁਰੇ ਜਾਂਦੇ ਹੋ, ਗੱਲਾਂ ਮਾਰਦੇ ਤੁਰੇ ਜਾਂਦੇ ਹੋ, ਭੈਣ ਹੋਈ ਭਰਾ ਹੋਈ, ਕੀ ਉਹ ਇੱਕ ਦੂਜੇ ਦੇ ਮੋਢੇ 'ਤੇ ਹੱਥ ਧਰ ਕੇ ਹੱਸ ਨਹੀਂ ਸਕਦੇ? ਜਾਂ ਭੈਣ ਹੀ ਹੱਸ ਸਕਦੀ ਹੈ, ਭਰਾ ਹੱਸ ਸਕਦਾ। ਅਤੇ ਮੂਰਖ ਲੋਕਾਂ ਨੇ ਪਤਾ ਕੀ ਕਰਨਾ, ਜਿਹਨਾਂ ਦਾ ਦਿਮਾਗ ਕੁੱਤਿਆਂ ਵਰਗਾ ਹੋ ਜਾ ਹੋ ਚੁੱਕਿਆ, ਉਹ ਮੈਂ ਤਾਂ ਉਹਨਾਂ ਦੇ ਦਿਮਾਗਾਂ ਨੂੰ ਕੁੱਤਿਆਂ ਵਰਗਾ ਹੀ ਕਹੂੰਗੀ ਜਿਹੜੇ ਕਿਸੇ ਲਈ ਘਟੀਆ ਸੋਚਦੇ ਆ, ਮੈਂ ਤਾਂ ਉਹਨਾਂ ਨੂੰ ਕੁੱਤੇ ਹੀ ਕਹੂੰਗੀ। ਦੋ ਜਣੇ ਖੜ੍ਹੇ ਹੋਣਗੇ, ਦੇਖ ਕੇ ਪਤਾ ਕੀ ਕਹਿਣਗੇ? ਲੈ।
ਇਹ ਤਾਂ ਮੁੰਡੇ ਨਾਲ ਹੱਸਦੀ ਜਾਂਦੀ ਹੈ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਹਰ ਇੱਕ ਘਰ ਵਾਲਾ ਨਹੀਂ ਹੁੰਦਾ, ਹਰ ਇੱਕ ਭਰਾ ਨਹੀਂ ਹੁੰਦਾ ਅਤੇ ਹਰ ਇੱਕ ਫਰੈਂਡ ਨਹੀਂ ਹੁੰਦਾ। ਸੋਨੂੰ ਕੀ ਪਤਾ, ਕਈ ਵਾਰੀ ਭੈਣ ਭਰਾ ਵੀ ਜਾਂਦੇ ਹੁੰਦੇ ਆ, ਮੀਆਂ ਬੀਵੀ ਵੀ ਜਾਂਦੇ ਹੁੰਦੇ ਆ। ਅਗਲੇ ਜ਼ਮਾਨੇ 'ਚ ਤਾਂ ਪਰਖ ਸੀਗੀ ਵੀ ਘਰ ਵਾਲੇ ਦੇ ਪੱਗ ਬੰਨੀ ਹੁੰਦੀ ਸੀ ਅਤੇ ਭਰਾ ਦੇ ਪਰਨਾ, ਹੁਣ ਤਾਂ ਕੋਈ ਪਰਖ ਹੀ ਹੈ ਨਹੀਂ। ਸੋ ਬੂਥੜ ਚੱਕ ਕੇ ਨਾ ਕਿਸੇ ਦੀ ਕਰੈਕਟਰ 'ਤੇ ਉਂਗਲ ਨਾ ਚੱਕਿਆ ਕਰੋ, ਪਹਿਲਾਂ ਆਪ ਦੀ ਪੀੜ੍ਹੀ ਥੱਲੇ ਸੋਟਾ ਮਾਰਿਆ ਕਰੋ। ਤੁਹਾਡਾ ਕਰੈਕਟਰ ਕਿੰਨਾ ਕੁ ਤਕੜਾ ਤੁਹਾਨੂੰ ਖੁਦ ਨੂੰ ਪਤਾ ਹੈ। ਖਾਸ ਕਰ ਮੇਰੀ ਉਹਨਾਂ ਲੋਕਾਂ ਨੂੰ ਤਾਂ ਖਾਸ ਕਰਕੇ ਚੇਤਾਵਨੀ ਹੈ ਵੀ ਜਿਹੜੇ ਤੁਸੀਂ ਖੁਦ ਕਰੈਕਟਰ ਲੂਜ਼ ਹੁੰਦੇ ਹੋ ਨਾ, ਤੁਸੀਂ ਦੂਜਿਆਂ 'ਤੇ ਫਿਰ ਬੜੀ ਉਂਗਲੀ ਚੱਕਦੇ ਹੁੰਦੇ ਹੋ। ਤੁਹਾਨੂੰ ਐਂ ਹੁੰਦਾ ਵੀ ਆਹ ਬੰਦਾ ਤਾਂ ਮਾੜਾ। ਪਹਿਲਾਂ ਰੱਬ ਦੇ ਵਾਸਤੇ ਦਸ ਮਿੰਟ ਬਹਿ ਕੇ ਨਾ ਐ ਸੋਚ ਲਿਆ ਕਰੋ ਵੀ ਤੁਹਾਡਾ ਕਰੈਕਟਰ ਕਿਹੋ ਜਿਹਾ। ਜਿਹੜਾ ਕਰੈਕਟਰਫੁੱਲ ਬੰਦਾ ਨਾ, ਜਿਹੜੇ ਦਾ ਸਹੀ ਕਰੈਕਟਰ ਆ, ਸੱਚਾ ਬੰਦਾ, ਉਹ ਤਾਂ ਕਿਸੇ 'ਤੇ ਉਂਗਲੀ ਵੀਰੇ ਚੱਕਦਾ ਨਹੀਂ ਹੁੰਦਾ, ਇਹਦੀ ਖਾਸ ਨਿਸ਼ਾਨੀ ਹੁੰਦੀ ਆ। ਚੰਗੇ ਬੰਦੇ ਦੀ ਅਤੇ ਇੱਜ਼ਤਦਾਰ ਬੰਦੇ ਦੀ ਨਿਸ਼ਾਨੀ ਹੁੰਦੀ ਆ, ਉਹ ਕਦੇ ਕਿਸੇ ਦੇ ਕਰੈਕਟਰ 'ਤੇ ਉਂਗਲ ਨਹੀਂ ਚੱਕਦਾ। ਉਹ ਸੋਚਦਾ ਵੀ ਨਹੀਂ ਯਾਰ, ਜੇ ਮੈਂ ਘਟੀਆ ਗੱਲਾਂ ਕਰੂੰਗਾ ਤਾਂ ਮੇਰਾ ਕਰੈਕਟਰ ਜ਼ੀਰੋ ਹੋ ਜਾਣਾ। ਸੱਚਾ ਬੰਦਾ ਕਦੇ ਘਟੀਆ ਗੱਲਾਂ ਨਹੀਂ ਕਰਦਾ ਕਿਸੇ ਦੇ ਕਰੈਕਟਰ ਨੂੰ। ਉਹ ਇੱਕ ਟਾਈਮ ਕਿਸੇ ਬੰਦੇ ਨੂੰ ਮਾੜਾ ਵੀ ਦੇਖ ਲੇ ਨਾ, ਤਾਂ ਵੀ ਮਾੜਾ ਨਹੀਂ ਕਹਿੰਦਾ। ਕਿਉਂ? ਕਿਉਂਕਿ ਉਹਨੂੰ ਆਪਦੇ ਕਰੈਕਟਰ ਦੀ ਇੱਜ਼ਤ ਹੁੰਦੀ, ਪਰਵਾਹ ਹੁੰਦੀ ਹੈ ਵੀ ਯਾਰ ਮੈਂ ਐਸੀਆਂ ਗੱਲਾਂ ਕਰੂੰਗਾ ਤਾਂ ਮੈਂ ਘਟੂ। ਇਹ ਨਾ ਸੋਚਿਆ ਕਰੋ ਵੀ ਤੁਸੀਂ ਐਸੀਆਂ ਘਟੀਆਂ ਗੱਲਾਂ ਕਰਦੇ ਹੋ ਤਾਂ ਤੁਸੀਂ ਇੱਜ਼ਤ ਵਾਲੇ ਬਣ ਜਾਂਦੇ ਹੋ। ਤਾਂ ਇੱਕ ਜਿਵੇਂ ਕਹਿੰਦੇ ਹੁੰਦੇ ਨਾ ਵੀ ਜੇ ਤੁਸੀਂ ਦੂਜੇ ਵੱਲ ਇੱਕ ਉਂਗਲ ਚੱਕਦੇ ਹੋ ਤਾਂ ਚਾਰ ਤੁਹਾਡੇ ਵੱਲ ਆ ਜਾਂਦੀਆਂ। ਸੋ ਅੱਧੇ ਲੋਕ ਤਾਂ ਅੱਧੇ ਲੋਕਾਂ ਨੂੰ ਐ ਪਰੇਸ਼ਾਨ ਕਰੀ ਜਾਂਦੇ ਆ। ਮੇਰੇ ਕੋਲ ਬੀਬੀਆਂ ਦੇ ਫੋਨ ਆਉਂਦੇ ਆ ਵੀ ਜੀ ਸਾਡੇ 'ਤੇ ਉਂਗਲਾਂ ਚੱਕ ਦਿੰਦੇ ਆ, ਉਹ ਰੋਂਦੀਆਂ। ਇੱਕ ਮੁੰਡੇ ਦਾ ਫੋਨ ਵੀ ਆਇਆ ਸੀ, ਕਹਿੰਦਾ ਮੈਂ ਦੀਦੀ ਸਹੀ ਆ, ਕਹਿੰਦਾ ਮੈਨੂੰ ਫਿਰ ਵੀ ਕਹਿੰਦਾ ਵੀ ਲੋਕ ਐਂ ਕਹਿ ਦਿੰਦੇ ਆ। ਮੈਂ ਕਿਹਾ ਤੂੰ ਕਿਸੇ ਤੋਂ ਕੀ ਟੰਡੀਆਂ ਲੈਣੀਆਂ, ਲੋਕਾਂ ਦਾ ਕੰਮ ਤਾਂ ਕਹਿਣਾ ਵੀਰੇ, ਲੋਕਾਂ ਨੇ ਤਾਂ ਰਿਸ਼ੀਆਂ ਮੁਨੀਆਂ ਦੀਆਂ ਭਗਤੀਆਂ ਤੋੜਤੀਆਂ ਸੀ, ਆਪਾਂ ਤਾਂ ਕੋਈ ਵੀ ਚੀਜ਼ ਨਹੀਂ ਹੈਗੇ। ਸੋ ਜੇ ਲੋਕਾਂ ਦੀ ਪਰਵਾਹ ਕਰੋਗੇ ਨਾ, ਜ਼ਿੰਦਗੀ ਨਹੀਂ ਜਿਉ ਸਕਦੇ। ਲੋਕਾਂ ਦਾ ਤਾਂ ਹੁਣ ਬਿਜ਼ਨਸ ਹੈ ਕਿਸੇ ਦੇ ਚੰਗੇ ਕੰਮ ਦੇ ਵਿੱਚ ਲੱਤਾਂ ਅਡਾਉਣੀਆਂ, ਕਿਸੇ ਦਾ ਧੀ ਪੁੱਤ ਵਧੀਆ ਪੜ੍ਹ ਰਿਹਾ ਉਹ 'ਤੇ ਉਂਗਲਾਂ ਚੱਕਣੀਆਂ, ਲੈ ਇਹ ਤਾਂ ਬਣ ਠਣ ਕੇ ਜਾਂਦਾ, ਇਹ ਤਾਂ ਐਂ ਜਾਂਦਾ, ਕੋਈ ਗੱਲ ਹੋਊਗੀ, ਬੈਠੇ ਹੀ ਗੈਸ ਕਰੀ ਜਾਣਗੇ। ਉਹ ਮੂਰਖ ਲੋਕੋ, ਘਟੀਆ ਲੋਕੋ, ਸੋਚੋ ਤੁਹਾਡੇ ਵੀ ਬੱਚੇ ਆ, ਕਿਸੇ ਦੇ ਬੱਚਿਆਂ 'ਤੇ ਉਂਗਲਾਂ ਨਾ ਚੱਕਿਆ ਕਰੋ, ਲੋਕਾਂ ਦੀਆਂ ਬਦਦੁਆਵਾਂ ਤੁਹਾਨੂੰ ਲੈ ਬੈਠਣਗੀਆਂ। ਤੁਸੀਂ ਆਪਣੇ ਆਪ 'ਚ ਕਿਤੇ ਚੰਗੇ ਬਣ ਨਹੀਂ ਸਕਦੇ ਜਿੰਨਾ ਚਿਰ ਤੁਹਾਨੂੰ ਸੋਭਾ ਪਰਮਾਤਮਾ ਦੇ ਘਰੋਂ ਮਿਲਦੀ ਨਹੀਂ ਨਾ, ਤੇ ਤੁਸੀਂ ਕਦੇ ਵੀ ਸੋਭਾ ਦੇ ਪਾਤਰ ਨਹੀਂ ਹੋ ਸਕਦੇ, ਕਿਉਂਕਿ ਕਰੈਕਟਰ ਤੁਹਾਡਾ ਵੀ ਉਸੇ ਹੀ ਹੁੰਦਾ। ਜੇ ਮੈਂ ਕਿਸੇ ਦੇ ਕਰੈਕਟਰ 'ਤੇ ਉਂਗਲੀ ਚੱਕੂੰਗੀ ਨਾ, ਤਾਂ ਫਿਰ ਮੇਰਾ ਕਰੈਕਟਰ ਸਹੀ ਨਹੀਂ ਹੋਊਗਾ। ਗਲਤ ਬੰਦਾ ਹੀ ਗਲਤ ਬੰਦੇ ਨੂੰ ਦੂਜੇ ਨੂੰ ਗੈਸ ਕਰਦਾ, ਸਹੀ ਬੰਦਾ ਕਦੇ ਕਿਸੇ ਨੂੰ ਮਤਲਬ ਗਲਤ ਨਹੀਂ ਕਹਿੰਦਾ। ਸਹੀ ਬੰਦੇ ਦੇ ਵਿੱਚ ਨਿਸ਼ਾਨੀਆਂ ਹੁੰਦੀਆਂ, ਉਹ ਕਿਸੇ ਦਾ ਕੰਮ ਨਾ ਵੀ ਬਣਦਾ ਹੋਵੇ ਨਾ ਤਾਂ ਬਣਾਉਣ ਦੀ ਕੋਸ਼ਿਸ਼ ਕਰਦਾ। ਕਿਉਂ? ਕਿਉਂਕਿ ਉਹ ਪਰਮਾਤਮਾ ਤੋਂ ਡਰਦਾ, ਉਹਨੂੰ ਪਤਾ ਵੀ ਪਰਮਾਤਮਾ ਦੀ ਲਾਠੀ ਜਦੋਂ ਵੱਜਦੀ ਆ ਨਾ, ਆਵਾਜ਼ ਨਹੀਂ ਦਿੰਦੀ। ਇਹ ਗੱਲ ਸੱਚੀ ਹੈ। ਪਰਮਾਤਮਾ ਕਦੋਂ ਕਿਹਦੇ 'ਤੇ ਬੌੜ ਜਾਂਦਾ ਕਿਸੇ ਨੂੰ ਕੁਛ ਨਹੀਂ ਪਤਾ। ਸੋ ਹੰਕਾਰ 'ਚ ਰਹਿਣਾ ਛੱਡ ਦਿਓ, ਕਿਸੇ ਲੋਕਾਂ ਨੂੰ ਤੰਗ ਕਰਨਾ ਛੱਡ ਦਿਓ, ਕਿਸੇ ਦੇ ਕਰੈਕਟਰ 'ਤੇ ਨਾ ਉਂਗਲੀ ਚੱਕੋ। ਜੇਕਰ ਤੁਸੀਂ ਸਹੀ ਹੋ ਨਾ ਤਾਂ ਆਪਣੇ ਆਪ ਨੂੰ ਸਹੀ ਕਰਕੇ ਪਰਮਾਤਮਾ ਨੂੰ ਸਬੂਤ ਦਿਓ ਵੀ ਪਰਮਾਤਮਾ ਮੈਂ ਸੱਚਾ, ਤੇਰੇ ਰਾਹ 'ਚ ਸੱਚਾ, ਠੀਕ ਹੈ। ਜੇਕਰ ਤੁਸੀਂ ਇਹ ਮਤਲਬ ਸੋਚਦੇ ਹੋ ਵੀ ਅਸੀਂ ਦੂਜੇ ਲੋਕਾਂ ਨੂੰ ਸਿੱਟ ਕੇ ਤੇ ਆਪ ਇੱਜ਼ਤ ਵਾਲੇ ਬਣੋਗੇ, ਕਦੇ ਵੀ ਨਹੀਂ ਬਣ ਸਕਦੇ। ਇੱਕ ਦਿਨ ਉਹ ਉਂਗਲਾਂ ਤੁਹਾਡੇ 'ਤੇ ਵੀ ਆ ਜਾਣਗੀਆਂ। ਇੱਥੇ ਕਹਿੰਦੇ ਕਹਾਉਂਦੇ ਰਾਜੇ ਰਾਣਿਆਂ ਦੀਆਂ ਰਾਜੇ ਰਾਣਿਆਂ ਦੀਆਂ, ਜਿਵੇਂ ਕਹਿੰਦੇ ਹੁੰਦੇ ਨਾ, ਬੇੜਾ ਗਰਕ ਹੋ ਜਾਂਦਾ। ਇੱਥੇ ਰਾਜੇ ਰਾਣਿਆਂ ਦਾ ਬੇੜਾ ਗਰਕ ਹੋਇਆ ਹੋਇਆ, ਤਾਂ ਤੁਸੀਂ ਤਾਂ ਚੀਜ਼ ਹੀ ਕੁਛ ਨਹੀਂ ਹੈਗੇ। ਰੱਬ ਤੋਂ ਡਰਿਆ ਕਰੋ। ਕਿਸੇ ਤੇ ਉਂਗਲ ਚੱਕਣ ਤੋਂ ਪਹਿਲਾਂ, ਕਿਸੇ ਦੀ ਮਾੜੀ ਕਰਕੇ ਕਦੇ ਸੋਚੋ ਨਾ ਵੀ ਪਰਮਾਤਮਾ ਤੁਹਾਡੇ ਚੰਗੇ ਦਿਨ ਲਿਆਊਗਾ। ਜਿਹੜਾ ਬੰਦਾ ਜਿੰਨੀ ਚੁਗਲੀ ਕਰਦਾ, ਕਿਸੇ ਦੀ ਨਿੰਦਿਆ ਕਰਦਾ, ਉਹ ਓਨਾ ਗਰੀਬੀ ਵੱਲ ਜਾਂਦਾ। ਪਰਖ ਕੇ ਦੇਖ ਲਿਓ, ਉਹਦੇ ਦਿਨ ਮਾੜੇ ਆਉਣੇ ਸ਼ੁਰੂ ਹੋ ਜਾਂਦੇ ਆ। ਜਦੋਂ ਆਪਾਂ ਕਿਸੇ ਦੀ ਨਿੰਦਿਆ ਕਰਦੇ ਆ ਨਾ, ਤਾਂ ਆਪਣੇ ਘਰੇ ਗਰੀਬੀ ਆਉਣ ਲੱਗ ਜਾਂਦੀ ਆ। ਲਿਖਾ ਕੇ ਲੈ ਲਓ ਮੈਥੋਂ, ਮੈਂ ਜਿੰਨੇ ਬੰਦੇ ਦੇਖ ਲਏ, ਜਿਹੜਾ ਬੰਦਾ ਚੁਗਲੀ ਕਰਦਾ ਉਹ ਗਰੀਬੀ 'ਚ ਆਉਂਦਾ ਹੀ ਆਉਂਦਾ। ਕਿਉਂ? ਕਿਉਂਕਿ ਉਹਨੂੰ ਪਰਮਾਤਮਾ ਫਿਰ ਉੱਥੇ ਹੀ ਕਰ ਦਿੰਦਾ। ਪਰਮਾਤਮਾ ਕਹਿ ਦਿੰਦਾ ਵੀ ਚੱਲ ਤੂੰ ਨਿੰਦਾ ਚੁਗਲੀ ਤੇ ਹੋ ਜਾ, ਤੈਨੂੰ ਮੈਂ ਕੀ ਦੇਣਾ। ਪਰਮਾਤਮਾ ਦੀ ਨਿਗਾਹ ਫਿਰ ਉਹਦੇ ਵੱਲ ਜਾਂਦੀ ਨਹੀਂ ਹੈਗੀ ਗੀ। ਪਰਮਾਤਮਾ ਇਹ ਸੋਚ ਲੈਂਦਾ ਵੀ ਚਲੋ ਇਹਨੇ ਤਾਂ ਨਿੰਦਿਆ ਕਰਕੇ ਰੋਟੀ ਖਾਣੀ ਆ, ਖਾਣ ਦੇ। ਅਤੇ ਪਰਮਾਤਮਾ ਦੀ ਨਿਗਾਹ ਅਵੱਲੀ ਕਿੱਧਰ ਜਾਂਦੀ ਹੈ? ਜਿੱਧਰ ਕਿ ਪਰਮਾਤਮਾ ਨੂੰ ਪਤਾ ਹੁੰਦਾ ਵੀ ਆਹ ਬੰਦਾ ਮੇਰੇ ਜਿੱਥੇ ਕਿ ਮੈਂ ਰੱਖਦਾ ਉੱਥੇ ਰਹਿੰਦਾ, ਕਿਸੇ ਨੂੰ ਕੁਛ ਕਹਿੰਦਾ ਨਹੀਂ। ਸੋ ਵੀਡੀਓ ਮੇਰੀ ਲੰਬੀ ਹੋ ਚੁੱਕੀ ਆ। ਬਾਹਲੇ ਕਰੈਕਟਰ ਵਾਲੇ ਨਾ ਕਹਾਇਆ ਕਰੋ, ਆਪਣੀਆਂ ਪੀੜ੍ਹੀਆਂ ਥੱਲੇ ਸੋਟੇ ਜ਼ਰੂਰ ਮਾਰਿਆ ਕਰੋ। ਸੋਚਿਆ ਕਰੋ ਤੁਹਾਡੇ ਘਰੇ ਕੀ ਆ। ਪਤਾ ਤੁਹਾਨੂੰ ਸਾਰਾ ਹੁੰਦਾ, ਪਰ ਦੂਜੇ ਤੇ ਉਂਗਲੀ ਚੱਕਣ ਦਾ ਤੁਹਾਨੂੰ ਬੜਾ ਸਵਾਦ ਆਉਂਦਾ। ਸੋ ਮੈਂ ਉਹਨਾਂ ਭੈਣਾਂ ਭਰਾਵਾਂ ਨੂੰ ਇੱਕ ਬੇਨਤੀ ਕਰਦੀ ਹਾਂ ਵੀ ਜਿਹੜੇ ਤੁਹਾਨੂੰ ਪਰੇਸ਼ਾਨ ਕਰਦੇ ਆ, ਤੁਹਾਨੂੰ ਤੰਗ ਕਰਦੇ ਆ, ਤੁਹਾਡੇ ਤੇ ਉਂਗਲਾਂ ਚੱਕਦੇ ਆ, ਮੈਂ ਕਹਿਣੀ ਐਸੀ ਲੱਲੀ ਸੱਲੀ ਦੀ ਪਰਵਾਹ ਨਾ ਕਰੋ। ਇਹ ਸੋਚ ਲਿਆ ਕਰੋ ਵੀ ਇਹ ਗੰਦ ਨੇ ਵਿਚਾਰੇ, ਕਿਸੇ ਕਰਮਾਂ ਦੇ ਇਹਨਾਂ ਨੇ ਪਾਪ ਕੀਤੇ ਹੋਏ ਆ, ਤਾਂ ਕਰਕੇ ਇਹ ਗੰਦਗੀ ਘੋਲ ਰਹੇ ਆ। ਸੋ ਇਹ ਘਟੀਆ ਲੋਕਾਂ ਦੀ ਪਰਵਾਹ ਨਾ ਕਰੋ। ਅਕਾਲ ਪੁਰਖ ਵਾਹਿਗੁਰੂ ਨੂੰ ਸੱਚਾਈ ਦੇਣੀ ਆ ਤੁਸੀਂ, ਨਾ ਕਿ ਕਿਸੇ ਇਨਸਾਨ ਨੂੰ। ਜਦੋਂ ਤੁਸੀਂ ਇਨਸਾਨ ਨੂੰ ਸੱਚਾਈ ਦੇਣ ਲੱਗ ਜਾਂਦੇ ਹੋ, ਤੁਸੀਂ ਹਾਰ ਜਾਂਦੇ ਹੋ। ਤੁਸੀਂ ਪਰਮਾਤਮਾ ਨੂੰ ਸਫਾਈ ਦਿਓ ਹਰ ਇੱਕ ਚੀਜ਼ ਦੀ, ਤੇ ਪਰਮਾਤਮਾ ਤੁਹਾਡੇ ਨਾਲ ਖੜਦਾ ਤੇ ਤੁਹਾਡੀ ਜਿੱਤ ਫਿਰ ਤੈਅ ਹੁੰਦੀ ਆ। ਸੋ ਲੱਲੀ ਸੱਲੀ ਦੀ ਪਰਵਾਹ ਨਾ ਕਰੋ। ਲੋਕਾਂ ਦਾ ਕੰਮ ਆ ਤੁਹਾਨੂੰ ਰਵਾਉਣਾ, ਤੁਸੀਂ ਹੱਸਣਾ ਸਿੱਖੋ। ਗੋਲੀ ਮਾਰੋ ਇਹੋ ਜਿਹੇ ਲੋਕਾਂ ਦੇ ਜਿਹੜੇ ਤੁਹਾਨੂੰ ਤੰਗ ਕਰਦੇ ਆ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੋਈ ਵੀ ਗਲਤੀ ਹੋਈ ਹੋਵੇ ਤਾਂ ਮਾਫੀ ਚਾਹੁੰਦੀ ਆ, ਪਰ ਵੀਰੇ ਮੈਥੋਂ ਸੱਚੀਆਂ ਗੱਲਾਂ ਕਹੀਆਂ ਜਾਂਦੀਆਂ ਕਿ ਗੰਦਾ ਬੰਦਾ ਦੂਜੇ ਤੇ ਉਂਗਲੀ ਚੱਕੂ ਚੱਕੂ, ਤੇ ਸਹੀ ਬੰਦਾ ਫਿਰ ਮਾੜੇ ਨੂੰ ਮਾੜਾ ਵੀ ਨਹੀਂ ਕਹਿੰਦਾ। ਇਹ ਸਹੀ ਬੰਦੇ ਦੀਆਂ ਨਿਸ਼ਾਨੀਆਂ ਹੁੰਦੀਆਂ। ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।